ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਿੰਡ ਪੁਆਦੜਾ ਵਿਖੇ ਸ਼ਹੀਦ ਬਾਬਾ ਗੋਦੜੀਆ ਸਿੰਘ ਜੀ ਦਾ ਮੇਲਾ ਸਮੂਹ ਸੰਗਤ ਦੇ ਸਹਿਯੋਗ ਨਾਲ ਕਰਵਾਇਆ ਗਿਆ। ਦੇਖੋ ਖਾਸ ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰ ਸਾਧ ਸੰਗਤ ਜੀਓ, ਆਪ ਜੀ ਨੂੰ ਪਤਾ ਹੀ ਹੈ, ਧੰਨ ਧੰਨ ਸ਼ਹੀਦ ਬਾਬਾ ਗੋਦੜੀਆ ਸਿੰਘ ਜੀ ਦੇ ਪਾਵਨ ਪਵਿੱਤਰ ਸਥਾਨ ਤੇ ਹਰ ਸਾਲ ਹੀ ਤਰ੍ਹਾਂ ਸ਼ਹੀਦੀ ਸਾਲਾਨਾ ਜੋੜ ਮੇਲਾ ਸਮੂਹ ਨਗਰ ਨਿਵਾਸੀਆਂ ਅਤੇ ਇਲਾਕਾ ਨਿਵਾਸੀਆਂ ਅਤੇ NRI ਵੀਰਾਂ ਸੰਗਤਾਂ ਵੱਲੋਂ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਜਾਂਦਾ ਹੈ। ਇਸ ਸਾਲ ਹੀ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਜਾ ਰਿਹਾ ਹੈ। ਪਰਸੋਂ ਰੋਜ਼ ਤੋਂ ਧੁਰ ਕੀ ਬਾਣੀ ਆਈ, ਤੈਨ ਸਗਲੀ ਚਿੰਤ ਮਿਟਾਈ ਦੇ ਧੰਨ ਧੰਨ ਸ਼ਹੀਦ ਬਾਬਾ ਗੋਦੜੀ ਸਿੰਘ ਜੀ ਦੇ ਪਾਵਨ ਪਵਿੱਤਰ ਸਥਾਨ ਤੇ ਸ੍ਰੀ ਅਖੰਡ ਪਾਠ ਆਰੰਭ ਹੋਏ ਸੀ। ਅੱਜ ਭੋਗ ਦਾ ਦਿਹਾੜਾ ਸੀ। ਅੰਮ੍ਰਿਤ ਵੇਲੇ ਸ੍ਰੀ ਅਖੰਡ ਪਾਠ ਸ੍ਰੀ ਸਾਹਿਬ ਜੀ ਦੇ ਭੋਗ ਪਾਏ ਗਏ ਹਨ। ਭੋਗ ਤੋਂ ਉਪਰੰਤ ਬਾਹਰ ਦੀਵਾਨ ਸਜਾਏ ਗਏ ਸੀ, ਜਿਸ ਵਿੱਚ ਪੰਥ ਦੇ ਪ੍ਰਸਿੱਧ ਢਾਡੀ ਜਥੇ ਤੇ ਵਿਸ਼ੇਸ਼ ਜਥੇ ਪਹੁੰਚ ਕੇ ਸੰਗਤਾਂ ਨੂੰ ਸ਼ਬਦਾਂ ਨਾਲ, ਵਾਰਾਂ ਨਾਲ ਸੰਗਤਾਂ ਨੂੰ ਨਿਹਾਲ ਕੀਤਾ ਹੈ ਅਤੇ ਤਿੰਨ ਦਿਨ ਗੁਰੂ ਕਾ ਲੰਗਰ ਅਤੁੱਟ ਵਰਤੇ ਗਿਆ ਹੈ। ਸਮੂਹ ਸੰਗਤਾਂ ਨੇ ਵੱਧ ਚੜ੍ਹ ਕੇ ਇਸ ਮੇਲੇ ਵਿੱਚ ਸੰਗਤਾਂ ਨੂੰ ਦਰਸ਼ਨ ਕੀਤੇ ਹਨ। ਇੱਥੇ ਰਹਿਤ ਮਰਯਾਦਾ ਨਾਲ ਸ੍ਰੀ ਅਖੰਡ ਪਾਠ ਦੇ ਭੋਗ ਪਾਏ ਜਾਂਦੇ ਹਨ। ਤਨ ਮਨ ਧਨ ਨਾਲ ਸੇਵਾ ਕਰਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹਨ। ਹਾਂਜੀ, ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸੰਗਤਾਂ ਬਹੁਤ ਦੂਰ ਚੱਲ ਕੇ ਆਈਆਂ ਹਨ, ਆ ਕੇ ਬੜੇ ਰੌਣਕਾਂ ਲਾਈਆਂ ਹਨ। ਸੰਗਤਾਂ ਨੇ ਦਰਸ਼ਨ ਕੀਤੇ ਹਨ ਅਤੇ ਰਾਤ ਦੇ ਦੀਵਾਨ ਵੀ ਸੱਜਣਗੇ। 8 ਵਜੇ ਲੈ ਕੇ 11:30 ਵਜੇ ਤੱਕ ਕੀਰਤਨ ਦਰਬਾਰ ਹੋਵੇਗਾ। ਸਮੂਹ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ ਕਿ ਧੰਨ ਧੰਨ ਸ਼ਹੀਦ ਬਾਬਾ ਗੋਦੜੀ ਸਿੰਘ ਜੀ ਦੇ ਪਿੰਡ ਪੁਆਦੜੇ ਵਿਖੇ ਪਹੁੰਚ ਕੇ ਕਿਰਪਾਲਤਾ ਕਰਨ।
ਹਾਂਜੀ ਜੀ, ਅੱਜ ਜੀ ਆਪਣੇ ਕਿਹੜੇ ਰਾਗੀ ਢਾਡੀਆਂ ਨੇ ਹਾਜ਼ਰੀਆਂ ਭਰੀਆਂ ਜੀ?
ਭਾਈ ਸਿੰਘ ਜੀ ਰਾਣੀ ਬੁਲਾ ਵਾਲੇ ਤੇ ਪ੍ਰਵਿਤਪਾਲ ਸਿੰਘ ਜੀ ਬੜਗਾਰੀ ਵਾਲੇ ਢਾਡੀ ਸਿੰਘ ਕਿਸੇ ਜਗ੍ਹਾ ਨਿਹਾਲ ਕੀਤਾ ਹੈ ਸੰਗਤਾਂ ਨੂੰ। ਤੇ ਰਾਤ ਦੇ ਦੀਵਾਨ ਵਿੱਚ ਬੀਬੀ ਜਗਾਧਰੀ ਵਾਲਿਆਂ ਦਾ ਰਾਗੀ ਜਥਾ ਅਤੇ ਬਾਬਾ ਅਮਰਜੀਤ ਸਿੰਘ ਜੀ ਨਾਨਕਸਰ ਵਾਲੇ ਆਪ ਸੰਗਤਾਂ ਨੂੰ ਕੀਰਤਨ ਕਰਕੇ ਨਿਹਾਲ ਕਰਨਗੇ।
ਤੇ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਕੀਤੀ ਜਾਂਦੀ ਹੈ ਪ੍ਰਬੰਧਕ ਕਮੇਟੀ ਵੱਲੋਂ ਤੇ ਸੰਗਤਾਂ ਵੱਲੋਂ ਹੁੰਮ ਹੁਮਾ ਕੇ ਧੰਨ ਧੰਨ ਸ਼ਹੀਦ ਬਾਬਾ ਗੋਦੜੀਆ ਸਿੰਘ ਜੀ ਦੇ ਪਾਵਨ ਪਵਿੱਤਰ ਸਥਾਨ ਤੇ ਪਹੁੰਚ ਕਿਰਪਾਲਤਾ ਕਰਨ ਅਤੇ ਗੁਰੂ ਕਾ ਲੰਗਰ ਪਾਣੀ ਛਕੋ ਤੇ ਕੀਰਤਨ ਵਿੱਚ ਹਾਜ਼ਰੀਆਂ ਪਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਨਗਰ ਵਾਸੀ ਪਿੰਡ ਪੁਆਦੜਾ ਵੱਲੋਂ ਧੰਨ ਧੰਨ ਬਾਬਾ ਗੋਦੜੀਆ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਇਹ ਜੋ ਸਮਾਗਮ ਕਰਵਾਇਆ ਜਾ ਰਿਹਾ ਹੈ, ਇਸ ਵਿੱਚ ਢਾਡੀ ਜਥੇ, ਕਵੀਸ਼ਰੀ ਜਥੇ ਅਤੇ ਕੀਰਤਨੀ ਜਥੇ ਆਣ ਕੇ ਸੰਗਤਾਂ ਨੂੰ ਇਤਿਹਾਸ ਦੇ ਨਾਲ, ਗੁਰਬਾਣੀ ਦੇ ਨਾਲ ਬਹੁਤ ਹੀ ਨਿਹਾਲ ਕਰ ਰਹੇ ਨੇ। ਤੇ ਸਰਬੱਤ ਪ੍ਰਬੰਧਕ ਜਨਾਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਇਹ ਸਾਰੇ ਜਿਹੜੇ ਸਮਾਗਮ ਦੇ ਵਿੱਚ ਆਣ ਕੇ ਸਮਾਗਮ ਦੇ ਪ੍ਰਬੰਧ ਕਰਕੇ ਜਿਹੜਾ ਸੀ ਸਰਬੱਤ ਸੰਗਤਾਂ ਨੂੰ ਜਿਹੜੀਆਂ ਇਸ ਗੁਰੂ ਘਰ ਦੀ ਖੁਸ਼ੀ ਪ੍ਰਾਪਤ ਕਰਵਾਈ। ਬਹੁਤ ਬਹੁਤ ਧੰਨਵਾਦ ਸੰਗਤ ਦਾ ਵੀ, ਜਿਹੜੀ ਸਾਰੀ ਸੰਗਤ ਆਣ ਕੇ ਇਸ ਸਮਾਗਮ ਦੇ ਵਿੱਚ ਜਿਹਨਾਂ ਨੇ ਹਾਜ਼ਰੀਆਂ ਭਰੀਆਂ। ਇਹ ਸਮਾਗਮ ਪਰਸੋਂ ਤੋਂ ਅਖੰਡ ਪਾਠ ਸਾਹਿਬ ਆਰੰਭ ਹੋਏ ਨੇ। ਅੱਜ ਉਹਨਾਂ ਦੇ ਸੰਪੂਰਨ ਭੋਗ ਪਏ ਨੇ। ਭੋਗਾਂ ਤੋਂ ਉਪਰੰਤ ਇਹ ਸਮਾਗਮ ਆਰੰਭ ਹੋਏ ਨੇ ਤੇ ਰਾਤ ਨੂੰ ਫਿਰ 8 ਵਜੇ ਦੇ ਕਰੀਬ ਇਹ ਸਮਾਗਮ ਜਿਹੜੇ ਨੇ ਫਿਰ ਆਰੰਭ ਹੋਣੇ ਨੇ, 8 ਵਜੇ ਤੋਂ ਲੈ ਕੇ 11:30 ਵਜੇ ਤੱਕ। ਇਹ ਜਿਹੜੇ ਸਮਾਗਮ ਹੈ, ਇਹ ਲਾਈਵ ਵੀ ਚੱਲ ਰਹੇ ਨੇ। ਗਗਨ PB08 TV ਦੇ ਉੱਪਰ ਇਹ ਲਾਈਵ ਵੀ ਚੱਲ ਰਹੇ ਨੇ। ਸੰਗਤਾਂ ਇਹਨੂੰ ਲਾਈਵ ਵੀ ਦੇਖ ਸਕਦੇ ਦੇ ਉੱਪਰ। ਤੇ Pure Punjab Headline ਉਹਨਾਂ ਵੱਲੋਂ ਵੀ ਇਹ ਸਾਰੇ ਸਮਾਗਮ ਨੂੰ ਕਵਰ ਕੀਤਾ ਗਿਆ ਹੈ ਤੇ ਕਵਰ ਕਰਕੇ ਸੰਗਤਾਂ ਦੇ ਰੂਬਰੂ ਕਰਵਾਇਆ ਜਾਵੇਗਾ Pure Punjab Headline ਦੇ ਵੱਲੋਂ ਵੀ। ਵਾਹਿਗੁਰੂ ਜੀ ਕਾ ਖਾਲਸਾ।
ਕਮਾਂਡੋ ਜਿਨ੍ਹਾਂ ਨੂੰ ਤਿਆਰ ਕਰਨ ਦੇ ਲਈ ਅਰਬਾਂ ਰੁਪਈਆ ਦੇਸ਼ ਦਾ ਖਰਚ ਹੁੰਦਾ, ਉਹ ਕਮਾਂਡੋ ਜਿਹੜੇ ਉੱਡੀ ਜਾਂਦੀ ਚਿੜੀ ਦੇ ਪੈਰ ਦੇ ਪੰਜੇ ਵਿੱਚ ਨਿਸ਼ਾਨਾ ਲਾਉਣ ਦੀ ਸਮਰੱਥਾ ਰੱਖਦੇ ਹੋਣ, ਉਹ ਕਮਾਂਡੋ ਜਿਨ੍ਹਾਂ ਦੀ ਸੁਰੱਖਿਆ ਕਰਦੇ ਪਰਕਰਮਾ ਵਿੱਚ ਤੇ ਲੰਗਰ ਹਾਲ ਦੀ ਛੱਤ ਦੇ ਉੱਤੇ ਉਤਾਰਨ ਦਾ ਯਤਨ ਕੀਤਾ ਗਿਆ, ਪਰ ਸਿੰਘਾਂ ਨੇ ਅੰਦਰੋਂ ਇਹੋ ਜਿਹੇ ਫੈਰ ਖੋਲ੍ਹੇ ਆ ਕਿ ਇਹਨਾਂ ਦੀਆਂ ਕੇਵਲ ਲੋਕ ਸਤਿ ਸ੍ਰੀ ਅਕਾਲ। ਮਹਾਂਪੁਰਖ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਿਆਂ ਨੇ ਇਹ ਸੂਰਬੀਰ ਯੋਧਿਆਂ ਨੂੰ ਹਦਾਇਤ ਕੀਤੀ ਹੋਈ ਸੀ ਕਿ ਜੇ ਤੁਹਾਡੀ ਰਾਈਫਲ ਦੀ ਬੈਰਲ ਦੇ ਵਿੱਚੋਂ ਇੱਕ ਗੋਲੀ ਨਿਕਲੇ ਤੇ ਉਹ ਘੱਟੋ ਘੱਟ ਇੱਕ ਸਿਰ ਲੈ ਕੇ ਜਾਣਾ ਚਾਹੀਦੀ ਹੈ। ਖਾਲੀ ਗੁਰਮੁਖੋ, ਦੂਜੇ ਪਾਸੇ ਸੀਸ ਤਲੀ ਦੇ ਉੱਤੇ ਨੀਤੀਆਂ ਦੇ ਲਈ ਲੜਨ ਵਾਲੇ ਆ, ਦੂਸਰੇ ਪਾਸੇ ਉਹ ਆ ਜਿਹੜੇ ਕਹਿੰਦੇ ਨੇ ਔਰ ਬਾਸਨਾ ਨਾਹਿ ਪ੍ਰਭ ਧਰਮ ਯੁੱਧ ਕੇ ਚਾਏ, ਜਿਨ੍ਹਾਂ ਦੇ ਮਨਾਂ ਦੇ ਵਿੱਚ ਹੋਰ ਕੋਈ ਵਾਸਨਾ ਨਹੀਂ ਆ ਧਰਮ ਯੁੱਧ ਤੋਂ ਬਿਨਾਂ, ਜਿਨ੍ਹਾਂ ਦੇ ਮਨਾਂ ਦੇ ਵਿੱਚ ਲਾਲਸਾ ਹੈ ਤਾਂ ਕੇਵਲ ਸ਼ਹਾਦਤ ਦੀ ਆ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਗੋਦ ਦੇ ਵਿੱਚ ਬੈਠਣਾ ਚਾਹੁੰਦੇ ਆ। ਗੁਰਮੁਖੋ, ਉਹਨਾਂ ਸੂਰਬੀਰ ਯੋਧਿਆਂ ਦਾ ਮੁਕਾਬਲਾ। ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਹੱਲਾਸ਼ੇਰੀਆਂ ਦੇ ਰਿਹਾ। ਇੱਕ ਪਾਸੇ ਹਥਿਆਰਾਂ ਦਾ ਜ਼ਖੀਰਾ ਏ, ਦੂਸਰੇ ਪਾਸੇ ਨੌਜਵਾਨਾਂ ਨੂੰ ਜੰਗ ਦੇ ਲਈ ਪ੍ਰੇਰਿਤ ਕਰ ਰਿਹਾ। ਹਿੰਦ ਤੇ ਭਾਰਤ ਦੀ ਫੌਜ ਦਾ ਮੁਕਾਬਲਾ ਪੰਜਾਬ ਦੀ ਜਵਾਨੀ ਦੇ ਨਾਲ ਹੋ ਰਿਹਾ। ਨਹੀਂ ਆਏ।
ਅੱਜ ਤੱਕ ਵਾਲੇ ਉਹ ਲੋਕ ਨੇ ਖੁਹਾ ਲਈਆਂ ਸੀ ਤੇ ਇਧਰ ਪੰਜਾਬ ਦੇ ਪੁੱਤ ਉਹ ਆ ਜਿਨ੍ਹਾਂ ਨੇ ਅਬਦਾਲੀ ਤੋਂ ਖੋਹ ਕੇ, ਉਹ ਆ ਜਿਨ੍ਹਾਂ ਨੂੰ ਅਬਦਾਲੀ ਨੇ ਇੱਕ ਵਾਰੀ ਕੁੱਟਿਆ ਤੇ 1947 ਤੋਂ ਪਹਿਲਾਂ ਇਹ ਉੱਠ ਨਾ ਸਕੇ। ਇਧਰ ਉਹ ਆ ਜਿਨ੍ਹਾਂ ਨੇ ਅਬਦਾਲੀ ਨੂੰ ਖੈਬਰ ਦੇ ਦਰਿਆ ਦੇ ਉੱਤੇ ਭਜਾਇਆ ਹੈ। ਨੰਗੇ ਪੈਰੀਂ ਭੱਜਿਆ ਅਬਦਾਲੀ ਤੇ ਸਰਦਾਰ ਚੜ੍ਹਤ ਸਿੰਘ ਹੋਣਾਂ ਨੂੰ ਜਾਂਦਾ ਜਾਂਦਾ ਆਖ ਕੇ ਗਿਆ, ਕਹਿੰਦਾ, ਇਹ ਨਾ ਸਮਝਿਓ ਜੇ ਕਿ ਮੈਂ ਡਰ ਕੇ ਭੱਜ ਗਏ, ਜੰਗ ਖਤਮ ਨਹੀਂ ਹੋਈ ਆ, ਮੇਰੇ ਪੁੱਤ ਪੋਤਰੇ ਆਉਣਗੇ ਤੇ ਤੁਹਾਡੇ ਨਾਲ ਜੰਗ ਲੜਨਗੇ। ਸਰਦਾਰ ਚੜ੍ਹਤ ਸਿੰਘ ਹੋਣਾਂ ਨੇ ਜਵਾਬ ਦਿੱਤਾ, ਅਬਦਾਲੀਆ, ਜੇ ਤੇਰੇ ਪੁੱਤ ਪੋਤਰੇ ਚੜ੍ਹ ਕੇ ਆਉਣਗੇ ਤੇ ਸਾਡੇ ਵਾਲਿਆਂ ਨੇ ਸੀ ਦਿੱਤਾ ਭਾਰਤੀ ਫੌਜਾਂ ਨੇ ਖੋਲ੍ਹ ਫੈਰ ਸੀ, ਭੇਜੇ ਇੰਦਾ ਸੀ, ਸਿੱਖ ਬਹਾਦਰ ਦੇ ਵਾਸੀ ਜਾਣ ਗਏ ਸੀ।
ਜਦ ਬੱਦਲਾਂ ਨੂੰ ਚੀਰ ਰਵੀ ਚੜ੍ਹਦਾ, ਲੱਥ ਜਾਂਦੀ ਏ ਹਨੇਰਿਆਂ ਦੀ ਗਹਿਰਿਆ। ਜੰਗ ਭਾਰਤੀ ਹਕੂਮਤ ਸੇ ਲੜਦਾ, ਟਕਸਾਲ ਮੁਖੀ ਸੰਤ ਜਰਨੈਲਿਆ। ਜੰਗ ਭਾਰਤੀ ਹਕੂਮਤ ਸੇ ਲੜਦਾ, ਟਕਸਾਲ ਮੁਖੀ ਬਾਬਾ ਜਰਨੈਲਿਆ।
ਫੈਰ ਛੱਡਿਆ ਸੁਬੇਗ ਸਿੰਘ ਸਿੰਨ ਕੇ ਜੀ, ਸਿੰਨ ਕੇ ਜੀ, ਸਿੰਨ ਕੇ। ਫੈਰ ਛੱਡਿਆ ਸੁਬੇਗ ਸਿੰਘ ਸਿੰਨ ਕੇ, ਰੱਖ ਦਿੰਦੇ ਨੇ ਗਡੋਡੂ ਕਈ ਵਿੰਨ੍ਹ ਕੇ, ਲੱਗੇ ਵਰਦੀ ਤੇ ਫੀਤੇ ਚਿੰਨ੍ਹ ਚਿੰਨ੍ਹ ਕੇ, ਲੈਣ ਲੱਗ ਪਏ ਸਵਾਸ ਗਿਣ ਗਿਣ ਕੇ।
ਵਾਰ ਕਰਦਾ ਗੁਰੂ ਤੇ ਜਿਹੜਾ ਝੜਦਾ ਝੜਦਾ, ਵਾਰ ਕਰਦਾ ਵਿੱਚ ਫੈਲਿਆ। ਜੰਗ ਭਾਰਤੀ ਹਕੂਮਤ ਸੇ ਲੜਦਾ, ਟਕਸਾਲ ਮੁਖੀ ਸੰਤ ਜਰਨੈਲਿਆ। ਜੰਗ ਭਾਰਤੀ ਹਕੂਮਤ ਸੇ ਲੜਦਾ, ਟਕਸਾਲ ਮੁਖੀ ਬਾਬਾ ਜਰਨੈਲ।
ਜਿਹੜੇ ਬੁੱਕਦੇ ਆਉਂਦੇ ਮੋਢਿਆਂ ਪੈਰ ਵੱਖੀ ਦੇ ਸਿੰਘਾਂ ਤੋਂ ਜਦੋਂ ਠੁੱਕਦੇ, ਆਉਂਦੇ ਉੱਪਰੋਂ ਲੰਗੂਰ ਵਾਂਗੂ ਘੁੱਕਦੇ।
ਡਿੱਗ ਡਿੱਗ ਦੇ ਸਕੀਮਾਂ ਦਰ ਘੜਦਾ, ਉੱਚਾ ਮੁਖੀ ਸੰਤ ਜਰਨੈਲਿਆ। ਜੰਗ ਭਾਰਤੀ ਹਕੂਮਤ ਸੇ ਲੜਦਾ, ਟਕਸਾਲ ਮੁਖੀ ਬਾਬਾ ਜਰਨੈਲਿਆ।
ਉਹ ਜੰਗ ਬਾਬਾ ਇਹ ਲੜਾਉਂਦਾ ਦੇ ਕੇ ਥਾਪੀਆਂ, ਸਿੰਘ ਮਾਰ ਸੁੱਟੋ ਦੁਸ਼ਟਾਂ ਤੇ ਪਾਪੀਆਂ, ਮੈਨੂੰ ਸੁਰਗ ਤੁਸਾਂ ਜੇ ਸੱਦੇ ਸਾਥੀਆਂ।
ਲੱਗ ਜਾਂਦੇ ਮੈਂ ਜਮਾਂਦਰਾਂ ਦੀ ਮੈਲਿਆ। ਜੰਗ ਭਾਰਤੀ ਹਕੂਮਤ ਸੇ ਲੜਦਾ, ਟਕਸਾਲ ਮੁਖੀ ਸੰਤ ਜਰਨੈਲਿਆ। ਜੰਗ ਭਾਰਤੀ ਹਕੂਮਤ ਸੇ ਲੜਦਾ, ਟਕਸਾਲ ਮੁਖੀ ਬਾਬਾ ਜਰਨੈਲਿਆ।
ਸਿੰਘ ਸੂਰਮਿਆਂ ਦੇ ਹੌਸਲੇ ਬੁਲੰਦ ਨੇ, ਜਿਵੇਂ ਲੜੇ ਚਮਕੌਰ ਫਰਜ਼ੰਦ ਨੇ, ਖਤਮ ਕਰ ਦਿੰਦੇ ਨੇ, ਵੇਖ ਫੌਜੀ ਗੁਰਮੇਲਾ ਰਹਿ
ਫੌਜ ਗੜਦਾ, ਜਿਨ੍ਹਾਂ ਕੀਤੀ ਹਰ ਮੰਦਰ ਤੇ ਪਹਿਰਿਆ। ਜੰਗ ਭਾਰਤੀ ਹਕੂਮਤ ਸੇ ਲੜਦਾ, ਟਕਸਾਲ ਮੁਖੀ ਸੰਤ ਜਰਨੈਲਿਆ। ਜੰਗ ਭਾਰਤੀ ਹਕੂਮਤ ਸੇ ਲੜਦਾ, ਟਕਸਾਲ ਮੁਖੀ ਬਾਬਾ ਜਰਨੈਲਿਆ।
ਜਦੋਂ ਕਿਸੇ ਵੀ ਦੇਸ਼ ਜਾਂ ਕੌਮ ਉੱਤੇ ਆ ਕੇ ਦੇ ਤੇ ਬੱਤੀ ਮੋਮ ਦੀ ਇੱਕੋ ਹੀ ਜਗਦੀ ਹੈ, ਸਿਰਫ ਖੂਨ ਸ਼ਹੀਦਾਂ ਦਾ ਡੁੱਲ੍ਹ ਕੇ ਤੇ ਮਹਿੰਦੀ ਹੋਰਨਾਂ ਹੱਥਾਂ ਤੇ ਲੱਗਦੀ ਹੈ। ਸਤਿ ਸ੍ਰੀ ਅਕਾਲ। ਮਹਿੰਦੀ ਹੋਰਨਾਂ ਹੱਥਾਂ ਤੇ ਲੱਗਦੀ ਹੈ। ਕੌਮੇ ਮੇਰੀਏ, ਸਵੇਰੇ ਢੋਲ ਮਾਰੇ ਐ, ਪਰ ਜਿਹਦੇ ਵਿੱਚ ਤੇਰੀ ਆਵਾਜ਼ ਕੋਈ ਨਹੀਂ, ਸਾਜ਼ ਕੋਈ ਨਾ। ਝੱਖੜ ਲੱਖ ਝੁੱਲੇ ਇਨਕਲਾਬ ਆਇਆ, ਅਰਸ਼ ਫਰਸ਼ ਤੋਂ ਮਿੱਟੀ ਉਡਾਉਣ ਵਾਲਾ, ਸਿਰਫ ਖੂਨ ਸ਼ਹੀਦਾਂ ਦਾ ਡੁੱਲ੍ਹਿਆ ਜੋ ਕੋਈ ਜੰਮਿਆ ਧੂੜ। ਗੁਰਮੁਖੋ, ਦੇਸ਼ ਦੀ ਪ੍ਰਧਾਨ ਮੰਤਰੀ ਬੀਬੀ ਇੰਦਰਾ ਗਾਂਧੀ ਦਿੱਲੀ ਬੈਠੀ ਵਾਇਰਲੈਸ ਕਰਕੇ ਜਨਰਲ ਵੈਦਿਆ ਵਰਗਿਆਂ ਨੂੰ ਇਹ ਪੁੱਛ ਰਹੀ ਆ ਕਿ ਸਮੇਂ ਦੀ ਟੀਵੀ ਇੰਟਰਵਿਊ ਦੇਣੀ ਆ, ਟੀਵੀ ਚੈਨਲ ਨੂੰ ਇੰਟਰਵਿਊ ਦੇਣੀ ਆ, ਤੇ ਉਹ ਸੋਚ ਕੇ ਬੈਠੀ ਆ ਕਿ ਜਲਦੀ ਤੋਂ ਜਲਦੀ ਮੈਨੂੰ ਇਹ ਖਬਰ ਪਹੁੰਚੇ ਕਿ ਭਿੰਡਰਾਂ ਵਾਲੇ ਸੰਤ ਨੇ ਆਤਮ ਸਮਰਪਣ, 400 ਸਿਪਾਹੀ ਆਊਗਾ ਤੇ ਮੈਨੂੰ ਫੜ ਕੇ ਲੈ ਜਾਊਗਾ। ਇਹਨਾਂ ਨੂੰ ਇੱਕ ਵਾਰੀ ਆਉਣ ਦਿਓ ਸਿਓ ਇੱਧਰ ਨੂੰ। ਟਰੱਕ ਭਰ ਕੇ ਲਾਸ਼ਾਂ ਦੇ ਤੋਰਦੇ ਵੇਖਿਆ ਕਿਸ ਤਰ੍ਹਾਂ ਉਹਨਾਂ ਨੇ ਤੋਰ ਕੇ ਵਿਖਾਏ ਆ। 6 ਜੂਨ ਦੀ ਸਵੇਰ ਹੋ ਗਈ ਆ, 6 ਜੂਨ ਦੀ ਸਵੇਰ ਹੋ ਗਈ ਆ ਤੇ ਬਰਖਾਟ ਵਿੱਚ ਆਈ ਹੋਈ ਇੰਦਰਾ ਗਾਂਧੀ ਨੇ ਟੈਂਕਾਂ ਦੇ ਨਾਲ ਹਮਲਾ ਕਰਨ ਦੀ ਹਦਾਇਤ ਕਰ ਦਿੱਤੀ ਆ, ਟੈਂਕਾਂ ਦੇ ਨਾਲ ਹਮਲਾ ਕਰਨ ਦੀ ਛੋਟ ਦੇ ਦਿੱਤੀ ਆ। ਗੁਰਮੁਖੋ, ਦੁਨੀਆ ਦੀ ਸਰਵ ਉੱਚ ਅਦਾਲਤ ਆ ਜਿਹੜੇ ਹੋਰ ਮੁਲਕਾਂ ਦੇ ਨਾਲ ਜੰਗ ਵਿੱਚ ਵਰਤੇ ਜਾਂਦੇ ਆ, ਪਰ ਭਾਰਤ ਦੀ ਸਰਕਾਰ ਨੇ ਸਿੱਖਾਂ ਨੂੰ ਇਹ ਅਹਿਸਾਸ ਕਰਵਾਇਆ ਕਿ ਤੁਸੀਂ ਸਾਡੇ ਦੇਸ਼ ਦੇ ਵਾਸੀ ਨਹੀਂ, ਤੁਸੀਂ ਸਾਡੇ ਲਈ ਬੇਗਾਨੇ ਹੋ, ਤੁਸੀਂ ਸਾਡੇ ਲਈ ਓਪਰੇ ਹੋ। ਜਦੋਂ ਅਸੀਂ ਆਖ ਦਈਏ ਮੰਨਦੇ, ਫਿਰ ਇਹਨਾਂ ਦੇ ਧਰਨ ਪੈ ਜਾਂਦੀ, ਇਹਨਾਂ ਦੇ ਪੀੜ ਹੋਣ ਲੱਗ ਜਾਂਦੀ। ਪਰ ਇਹਨਾਂ ਨੇ ਸਾਡੇ ਉੱਪਰ ਟੈਂਕਾਂ ਦੇ ਨਾਲ ਇਸਤੇਮਾਲ ਕੀਤਾ, ਤੋਪਾਂ ਦਾ ਇਸਤੇਮਾਲ ਕੀਤਾ, ਬਖਤਰਬੰਦ ਗੱਡੀਆਂ ਦਾ ਇਸਤੇਮਾਲ ਕੀਤਾ, ਮਸ਼ੀਨ ਗੰਨਾਂ ਦਾ ਇਸਤੇਮਾਲ ਕੀਤਾ, ਹੈਲੀਕਾਪਟਰਾਂ ਦਾ ਇਸਤੇਮਾਲ ਕੀਤਾ, ਕਮਾਂਡੋਆਂ ਦਾ ਇਸਤੇਮਾਲ ਕੀਤਾ। ਸਾਨੂੰ ਇਹ ਪੂਰਨ ਤੌਰ ਦੇਸ਼ ਦੇ ਵਾਸੀ ਨਹੀਂ, ਤੁਸੀਂ ਸਾਡੇ ਲਈ ਬੇਗਾਨੇ। ਤੇ ਅਸੀਂ ਫਿਰ ਵੀ ਡੌਂਡੀ ਪਿੱਟੀ ਜਾਂਦੇ ਰਹਿੰਦੇ ਕਿ ਇਹਨਾਂ ਦੇ ਨਾਲ ਸਾਡਾ ਨਹੁੰ ਮਾਸ ਦਾ ਰਿਸ਼ਤਾ। ਗੁਰਮੁਖੋ, ਇਹਨਾਂ ਨਹੁੰ ਮਾਸ ਦੇ ਰਿਸ਼ਤੇ ਵਾਲਿਆਂ ਨੇ, ਇਹਨਾਂ ਨਹੁੰ ਮਾਸ ਦੇ ਰਿਸ਼ਤੇ ਵਾਲਿਆਂ ਨੇ ਸਾਡੇ ਸ਼ਹੀਦਾਂ ਦੀਆਂ ਲਾਸ਼ਾਂ ਦੇ ਉੱਤੇ ਖਲੋ ਕੇ ਪੂੜੀਆਂ ਛੋਲਿਆਂ ਦੇ ਲੰਗਰ ਲਾਏ ਆ, ਲੱਡੂ ਵੰਡੇ ਆ ਤੇ ਭੰਗੜੇ ਪਾਏ ਆ। ਆਹ ਨਹੁੰ ਮਾਸ ਦੇ ਰਿਸ਼ਤੇ ਵਾਲਿਆਂ ਨੇ ਹਰ ਵਕਤ ਸਿੱਖਾਂ ਦੇ ਨਾਲ ਘਿਰਣਾ ਕੀਤੀ ਆ। ਆਹ ਕੱਲ੍ਹ ਦੀ ਗੱਲ ਆ, ਪਰਕਰਮਾ ਦੇ ਵਿੱਚ ਇਹਨਾਂ ਨੂੰ ਵਿਚਾਰ ਲੈਣਾ ਚਾਹੀਦਾ ਏ ਕਿ ਇੱਥੇ ਮੱਸੇ ਰੰਗੜ ਵਰਗੇ ਆਏ ਆ। ਸਾਨੂੰ ਇਹ ਖਬਰ ਪਹੁੰਚੀ ਬੀਕਾਨੇਰ ਤੋਂ ਬੈਠਿਆਂ ਨੂੰ, ਬੀਕਾਨੇਰ ਤੋਂ ਚੱਲ ਕੇ ਮੱਸੇ ਰੰਗੜ ਦਾ ਸਿਰ ਵੱਢ ਕੇ ਖਿੱਦੋ ਖੁੰਡੀ ਖੇਡਦੇ ਉਧਰ ਨੂੰ ਲੈ ਕੇ ਗਏ। ਜਨਰਲ ਵੈਦਿਆ ਵਰਗਿਆਂ ਨੂੰ ਪੂਨੇ ਦੇ ਵਿੱਚ ਜਾ ਕੇ ਪ੍ਰਧਾਨ ਮੰਤਰੀ ਉਹਦੇ ਘਰੇ ਵੜ ਕੇ ਮਾਰੀ ਆ।
ਕਿਹੜੇ ਕਿਹੜੇ ਸਬੂਤ ਦਈਏ? ਸਾਡੇ ਨਾਲ ਦਬੋਚੀਆਂ ਬੰਦ ਕਰ ਦਿਓ। ਕੀਤਾ ਸਦਾ ਹੀ ਧਾਰਨ ਅਹਿਸਾਸ ਨਹੀਂ ਧਰਤ ਬੇਗਾਨੀ ਦਾ। ਚਾਲਾਂ ਤੇਰੀਆਂ ਸ਼ੁਰੂ ਤੋਂ ਸਮਝੀ ਬੈਠੇ ਆ, ਕਰ ਤਰਸ ਜਾਈਦਾ ਦਬਕੇ ਨਾਲ ਹੀ ਮਰ ਜਾਊ। ਦਿੱਲੀ ਅੱਖ ਵਗਾਰ ਨਾ ਗੈਰਤਮੰਦਾਂ ਦੀ, ਐਵੇਂ ਹਿੱਕ ਤੇਰੀ ਵਿੱਚ ਪਿੱਤਲ ਕੋਈ ਭਰ ਜਾਊ। ਖਤਮ ਕਰਨ ਲਈ ਲੱਗਿਆ ਜ਼ੋਰ ਪੰਜਾਬੀ ਨੂੰ। ਗਾਂ ਬਣ ਕੇ ਤੂੰ ਖਾਵੇਂ ਫੁੱਲ ਗੁਲਾਬੀ ਨੂੰ, ਜੋ ਖੂਨ ਚ ਰਚੀ ਗਦਾਰੀ ਮੁੱਢ ਕਦੀਮਾਂ ਤੋਂ, ਇਹਨੂੰ ਕੱਢ ਕੇ ਹੱਥ ਦੀ ਤਲੀ ਦੇ ਉੱਤੇ ਧਰ ਜਾਊ। ਦਿੱਲੀ ਅੜਖ ਵਗਾਰ ਨਾ ਗੈਰਤਮੰਦਾਂ ਦੀ, ਐਵੇਂ ਹਿੱਕ ਤੇਰੀ ਵਿੱਚ ਪਿੱਤਲ ਕੋਈ ਭਰ ਜਾਊ। ਛੱਡ ਕੇ ਪੰਜਾਲੀ ਚੁੱਕ ਲਿਆ ਜੇ ਹਥਿਆਰਾਂ ਨੂੰ, ਛੱਡ ਕੇ ਪੰਜਾਲੀ ਚੁੱਕ ਲਿਆ ਜੇ ਹਥਿਆਰਾਂ ਨੂੰ।
ਪਿੱਛੇ ਸਰੋਪਾਉ ਲੈਣ ਦੀ ਕਿਰਪਾਲਤਾ ਕਰੋ ਜੀ। ਤੇ ਨਾਲ ਹੀ ਭਾਈ ਜਗਤਾਰ ਸਿੰਘ ਜੀ, ਪ੍ਰਧਾਨ ਤਲਵੰਡੀ ਜੱਟਾਂ ਤੋਂ। ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਤਲਵੰਡੀ ਜੱਟਾਂ ਤੋਂ ਭਾਈ ਜਗਤਾਰ ਸਿੰਘ ਜੀ ਅਤੇ ਭਾਈ
ਦਿਆ ਤੁਧ ਕਰਮਾ ਪਾਇਆ ਤੁਧ ਜਿਨ ਕਾ ਸੇ ਨਾਮ ਹਰਿ ਕੈ ਲਾਗੀ। ਕਹਿ ਨਾਨਕ ਤਹ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਅਨਹਦ ਸੁਨੋ ਵਡ ਭਾਗਿਓ।
ਹਮਾਰੇ ਜੀਉ ਪਿੰਡ ਸਭ, ਕਹੁ ਨਾਨਕ ਸਭ ਵਾਹਿਗੁਰੂ। ਨਾਮ ਸ੍ਰੀ ਵਾਹਿਗੁਰੂ ਜੀ ਕੇ ਪਾਤਸ਼ਾਹੀ ਦਸਵੇਂ ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਅਮਰਦਾਸ ਰਾਮਦਾਸ ਹੋਈ ਸਹਾਇ, ਅਰਜਨ ਹਰਗੋਬਿੰਦ ਆਈ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੇ ਧਾਇ। ਦਸਵੇਂ ਪਾਤਸ਼ਾਹ ਸ੍ਰੀ ਆਏ, ਦਸਾਂ ਪਾਤਸ਼ਾਹੀਆਂ ਕੀ ਜੋਤ, ਸ੍ਰੀ ਗੁਰੂ ਗ੍ਰੰਥ ਜੀ ਦੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪੰਜਾਂ ਪਿਆਰਿਆਂ, ਚੌਸਠ ਚਾਰੀਆਂ, 40 ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ ਜਿ ਨਾਮ ਜਪਿਆ, ਵੰਡ ਛਕਿਆ, ਦੀਪ ਜਲਾਏ, ਤੇਗ ਵਾਹੀ ਦੇਖੇ ਅੰਮ੍ਰਿਤ ਕੀਤਾ, ਤਿਨਾਂ ਪਿਆਰਿਆਂ ਸਤਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹਿੱਤ ਦਿੱਤਾ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਕਠਨ ਕਰੇ ਆਰੇ ਰਹਿ ਗਏ, ਗੁਰ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕਿਰਤਾਂ ਸਵਾਸਾਂ ਨਾਲ ਨਿਭਾਏ, ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ।
ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ। ਪ੍ਰਥਮ ਸਰਬੱਤ ਖਾਲਸਾ ਜੀ ਕੀ ਅਰਦਾਸ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤਾਵੈ ਚਿਤਾਵਨ ਕਾ ਸਦਕਾ ਸਰਬ ਸੁਖ ਹੋਵੇ। ਜਹਾਂ ਜਹਾਂ ਖਾਲਸਾ ਸਾਹਿਬ ਤਹਾਂ ਤਹਾਂ ਰਛਿਆ ਰਹਿਤ ਦੇਗ ਤੇਗ ਫਤਿਹ ਬਿਰਦ ਕੀ ਪੈਜ। ਪੰਥ ਕੇ ਜੀਤ ਸ੍ਰੀ ਸਾਹਿਬ ਜੀ ਸਹਾਇ, ਗੁਰੂ ਖਾਲਸਾ ਜੀ ਕੋ ਬੋਲ।
ਮਾਫ ਕਰਨਾ, ਸੰਗਤਾਂ ਦੀ ਸੇਵਾ ਲੇਖੇ ਲਾਇਓ। ਨਾਨਕ ਨਾਮ
ਚੜ੍ਹਦੀ ਕਲਾ।
ਵਾਹਿਗੁਰੂ।